ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ ਪੜ੍ਹਾਈਆਂ ਵਾਲਿਆ। ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ ਪੜ੍ਹਾਈਆਂ ਵਾਲਿਆ। ਤੇਰੀ ਇੱਕੋ ਗੱਲ ਲੇਖੇ ਵਿੱਚ ਬਹੁਤੀਆਂ ਪੜ੍ਹਾਈਆਂ, ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ। ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ ਕਮਾਈਆਂ ਵਾਲਿਆ। ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ ਕਮਾਈਆਂ ਵਾਲਿਆ। ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ ਕਮਾਈਆਂ। ਤੇਰੀ ਇੱਕੋ ਗੱਲ ਲੇਖੇ ਵਿੱਚ ਪੈਣੀ ਐ, ਬਹੁਤੀਆਂ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਸੋ ਜਿਹੜਾ ਸਤਿਗੁਰਾਂ ਦੇ ਬਚਨ ਮੰਨੇਗਾ, ਸੋ ਗੁਰੂ ਪਿਆਰੇ ਉਹਦਾ ਹੀ ਪਾਰ ਉਤਾਰਾ ਹੋਣਾ ਹੈ। ਸੋ ਜਿਹੜਾ ਬਚਨ ਨਹੀਂ ਮੰਨਦਾ, ਸੋ ਗੁਰੂ ਪਿਆਰਿਓ ਹੋਰ ਜੋ ਮਰਜ਼ੀ ਕਰਦਾ ਫਿਰ ਫਿਰਦਾ ਤੁਰਿਆ ਫਿਰੇ, ਸੋ ਗੁਰੂ ਪਿਆਰਿਓ ਗੱਲ ਲੇਖੇ 'ਚ ਨਹੀਂ ਪੈਂਦੀ। ਸੋ ਜੇ ਨਾਮ ਜਪੀਏ, ਗੁਰੂ ਦੇ ਬਚਨ ਮੰਨੀਏ, ਸੋ ਤਾਂ ਹੀ ਆਪਾਂ ਕਿਨਾਰੇ ਲੱਗ ਸਕਦੇ। ਸੋ ਨਹੀਂ ਤੇ ਬਾਹਲੀਆਂ ਸਕੀਮਾਂ ਵਾਲੇ ਤੇ ਵਿਚਾਲੇ ਡੁੱਬ ਜਾਂਦੇ ਆ ਸਮੁੰਦਰ ਦੇ ਵਿੱਚ। ਸੋ ਇਹ ਸੰਸਾਰ ਸਮੁੰਦਰ ਹੈ ਬਹੁਤ ਵੱਡਾ। ਸੋ ਜਿਹੜੀਆਂ ਬਾਹਲੀਆਂ ਸਕੀਮਾਂ ਲਾਉਂਦੇ ਆ ਨਾ, ਤੇ ਵਿੱਚ ਹੀ ਰਹਿ ਜਾਂਦੇ ਆ ਵਿਚਾਲੇ ਹੀ। ਇਹ ਤੇ ਉਹੀ ਨਿਕਲਦਾ ਜਿਹੜਾ ਗੁਰੂ ਦਾ ਪੱਲਾ ਫੜ ਲੈਂਦਾ, ਸੋ ਗੁਰੂ ਦੇ ਬਚਨ ਮੰਨਦਾ ਤੇ ਭਜਨ ਕਰਦਾ। ਸੋ ਗੁਰੂ ਪਿਆਰਿਓ ਜਨਮ ਉਹਦਾ ਲੇਖੇ ਵਿੱਚ ਪੈਂਦਾ, ਬਾਕੀ ਤੇ ਸਭ ਕੁਝ ਇੱਥੇ ਛੱਡ ਕੇ ਚਲੇ ਜਾਣਾ, ਕੁਝ ਵੀ ਨਾਲ ਨਹੀਂ ਜਾਣਾ। ਜੇ ਨਾਲ ਜਾਣਾ ਤੇ ਉਹ ਭਜਨ ਬੰਦਗੀ ਨਹੀਂ ਜਾਣਾ। ਸੋ ਇਸ ਕਰਕੇ ਸੋ ਸਮਾਂ ਕੱਢਣਾ ਚਾਹੀਦਾ ਵੱਧ ਤੋਂ ਵੱਧ ਜਿੰਨਾ ਨਿਕਲਦਾ ਭਜਨ ਬੰਦਗੀ ਵਾਸਤੇ। ਸੋ ਗੁਰੂ ਪਿਆਰਿਓ ਸਮਾਂ ਕੱਢ ਕੇ ਭਜਨ ਬੰਦਗੀ ਕਰਨੀ ਚਾਹੀਦੀ ਹੈ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਹੋਗੇ ਪ੍ਰਾਨ ਜਾਹੇਂਗੇ ਛੂਟ। ਕਹਿੰਦੇ ਜਿੰਨਾ ਲੁੱਟਿਆ ਜਾ ਸਕਦਾ ਰੱਬ ਦਾ ਨਾਮ ਲੁੱਟ ਲੈ, ਕਹਿੰਦੇ ਜਿੰਨਾ ਜਪਿਆ ਜਾ ਸਕਦਾ ਜਪ ਲੈ, ਜਦੋਂ ਜਾਨ ਨਿਕਲ ਗਈ ਸਰੀਰ ਚੋਂ ਕਹਿੰਦੇ ਫਿਰ ਤੇ ਪਛਤਾਵਾ ਹੀ ਰਹਿ ਜਾਣਾ, ਫਿਰ ਕੁਝ ਹੱਥ ਨਹੀਂ ਆਉਣਾ। ਸਮਾਂ ਰਹਿੰਦਿਆਂ ਸਮੇਂ ਨੂੰ ਸਾਂਭ ਲਈਏ, ਸੋ ਬੱਲੇ ਬੱਲੇ, ਨਹੀਂ ਤੇ ਗੁਰੂ ਪਿਆਰਿਓ ਸੋ ਬਹੁਤ ਦੁੱਖ ਝੱਲਣੇ ਪੈਣੇ ਇਸ ਸੰਸਾਰ ਵਿੱਚ ਰਹਿੰਦਿਆਂ ਵੀ ਤੇ ਮਰਨ ਤੋਂ ਬਾਅਦ ਵੀ। ਸੋ ਆਓ ਜੇ ਬਚਣਾ ਚਾਹੁੰਦੇ ਫਿਰ ਗੁਰੂ ਦਾ ਲੜ ਫੜੀਏ, ਗੁਰੂ ਦੇ ਬਚਨ ਮੰਨੀਏ। ਸੋ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ।